ਭੈਣ ਚ 6 ਵਾਰੀ ਹੋ ਗਿਆ ਕਿ ਦੁਖੀ ਕੀਤਾ। ਮੇਰਾ ਮਾਈਕ ਚਲਾ ਯਾਰ ਇੱਥੇ।
ਪੰਜਾਬੀ ਸਿੰਗਰ shubh, ਜਿਸਨੇ ਬਹੁਤ ਘੱਟ ਸਮੇਂ ਦੇ ਵਿੱਚ ਇੱਕ ਵੱਡਾ ਨਾਮ ਕਮਾ ਲਿਆ। ਬਹੁਤ ਸਾਰੇ ਲੋਕ ਤਾਂ ਸਿੱਧੂ ਬਾਈ ਦੇ ਨਾਲ ਵੀ ਉਸ ਨੂੰ ਜੋੜਦੇ ਨੇ। ਬਿਲਕੁਲ ਸੋਚ ਉਹੀ ਹੈ, ਪਰ ਸਿੱਧੂ ਵਰਗਾ ਤਾਂ ਨਹੀਂ ਬਣ ਸਕਦਾ, ਪਰ ਸੋਚ ਸਿੱਧੂ ਬਾਈ ਵਰਗੀ ਹੀ ਆ। ਤੁਹਾਡੇ ਨਾਲ ਵੀਡੀਓ ਸਾਂਝੀ ਕਰ ਰਹੇ ਹਾਂ, ਜਿਸ ਦੇ ਵਿੱਚ ਤੁਹਾਨੂੰ ਬਾਹਲਾ ਹੀ ਗੱਬਾ ਸੁਭਾਅ shubh ਬਾਈ ਦਾ ਦਿਖਾਈ ਦੇਵੇਗਾ। Live show ਦੌਰਾਨ ਸਟੇਜ ਦੇ ਉੱਤੋਂ ਗਾਲ ਕੱਢ ਦਿੰਦਾ shubh, ਕਿਉਂਕਿ ਉਸ ਸਮੇਂ ਕੋਈ ਨਾ ਕੋਈ ਤਾਰ ਹਿੱਲ ਜਾਂਦੀ ਹੈ ਤੇ shubh ਦਾ ਮਾਈਕ ਖਰਾਬ ਹੋ ਜਾਂਦਾ। ਅੱਗੋਂ ਪਤੰਦਰ ਸਿੱਧਾ ਹੀ ਬੋਲ ਦਿੰਦਾ, ਇਹਨੂੰ ਚਲਾ ਲਓ। ਨਾਲ ਹੀ ਨਾਲ ਪਿੱਛੋਂ ਮੁੰਡਾ canteeni mandeer ਵਾਲਾ, ਜੋ ਕਿ shubh ਦਾ ਭਰਾ, ਉਹ ਆ ਜਾਂਦਾ ਕਿ ਮੁੰਡਾ ਬਾਹਲਾ ਤੱਤਾ ਆ, ਤਾਰ ਤੂਰ ਲਾਣੀ ਕਈ ਵਾਰ ਹੋ ਜਾਂਦੀ ਆ, ਖਰਾਬ ਹੋ ਜਾਂਦੀ ਆ। ਪਹਿਲਾਂ ਤੁਸੀਂ ਵੀ ਦੇਖੋ ਬਾਈ ਜੀ ਵੀਡੀਓ ਤੇ ਵੀਡੀਓ ਸ਼ੇਅਰ ਕਰਿਓ। shubh ਬਾਈ ਯਾਰ ਘੈਂਟ ਘੈਂਟ ਗੀਤ ਆਪਾਂ ਨੂੰ ਦਿੰਦਾ ਹਨਾ, ਤੇ ਬਾਈ ਪੰਜਾਬ ਨੂੰ ਪ੍ਰਮੋਟ ਕਰ ਰਿਹਾ, ਦਸਤਾਰ ਨੂੰ ਪ੍ਰਮੋਟ ਕਰ ਰਿਹਾ, ਬਾਈ ਦਾ ਸਾਥ ਦੇਣਾ ਚਾਹੀਦਾ ਤੇ ਬਹੁਤ ਸਾਰੇ ਲੋਕ ਦੇ ਵੀ ਰਹੇ ਨੇ। ਤੁਸੀਂ ਦੇਖੋ ਬਾਈ ਦਾ ਗੱਬਾ ਸੁਭਾਅ, ਕੀ ਬੋਲਿਆ ਬਾਈ ਸਟੇਜ ਤੇ ਮਾਈਕ ਖਰਾਬ ਹੋਣ ਤੇ, ਦੇਖੋ।
ਭੈਣ ਚ 6 ਵਾਰੀ ਹੋ ਗਿਆ ਕਿ ਦੁਖੀ ਕੀਤਾ। ਮੇਰਾ ਮਾਈਕ ਚਲਾ ਯਾਰ ਇੱਥੇ। ਹੱਦ ਹੋ ਗਈ ਯਾਰ।
ਮੁੰਡਾ ਤੱਤਾ ਹੈ। ਕਈ ਵਾਰੀ ਤਾਰ ਤੁਰ ਨਹੀਂ ਲੱਗਦੀ ਹੁੰਦੀ, ਪਰ ਕੋਈ ਚੱਕਰ ਨਹੀਂ। ਇਹ ਤੁਹਾਡਾ ਪਿਆਰ ਹੈ, ਇਹ ਤੁਹਾਡਾ ਸਤਿਕਾਰ ਹੈ। Thank you so much. ਜੋ ਵੀ ਮੇਰਾ ਭਰਾ ਹੈਗਾ ਤੁਹਾਡੇ ਕਰਕੇ, ਇਹ ਤੁਹਾਡਾ ਵੀ ਭਰਾ, ਇਹ ਤੁਹਾਡਾ ਵੀ ਭਰਾ। ਜਦੋਂ ਮੈਂ ਕਿਹਾ ਨਾ ਵੀ ਤੁਹਾਡਾ ਭਰਾ ਹੈ, ਕੁੜੀਆਂ ਦੇ ਮੂੰਹ ਸੁੱਜ ਗਏ। ਉਹ ਮੈਂ ਮੁੰਡਿਆਂ ਨੂੰ ਕਿਹਾ ਵੀ ਇਹ ਤੁਹਾਡਾ ਵੀ ਭਰਾ। Thank you so much.